ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ, ਭਰਾਵਾਂ ਨੂੰ। ਕੀ ਹਾਲ ਚਾਲ ਆ ਬੇਲੀਓ, ਠੀਕ ਠਾਕ ਹੋ? ਸੰਦੀਪ ਸਿੰਘ ਦੇ ਪੇਜ ਤੇ ਤੁਹਾਡਾ ਸਵਾਗਤ ਹੈ। ਲਓ ਵੀ ਮਿੱਤਰੋ, ਭੈਣੋ ਤੇ ਭਰਾਵੋ, ਜਿੰਨਾ ਮੇਰੇ ਵੀਰਾਂ ਨੂੰ ਜ਼ਿਆਦੇ ਤੋਂ ਜ਼ਿਆਦੇ ਖੰਘ ਲੱਗ ਜਾਂਦੀ ਹੈ, ਸੁੱਕੀ ਹੋਵੇ, ਗਿੱਲੀ ਹੋਵੇ, ਬਲਗਲ ਵਾਲੀ ਹੋਵੇ, ਨੁਕਤਾ ਦੱਸ ਦਾਂਗੇ, ਘਰੇ ਬਣਾ ਕੇ ਲੈ ਲਿਓ, ਸੌ ਪਰਸੈਂਟ ਕੰਮ ਕਰੂਗਾ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ ਤਾਂ ਜੋ ਤੁਹਾਡੇ ਤੱਕ ਨਵੀਂ ਨਵੀਂ ਵੀਡੀਓ ਜਿਹੜੀ ਅਪਡੇਟ ਕਰਦੇ ਰਹੀਏ। ਸਭ ਤੋਂ ਪਹਿਲਾਂ ਬਾਈ ਲੈਣੀ ਆ ਤੁਸੀਂ ਕਾਲੀ ਮਿਰਚ ਵੀਹ ਗ੍ਰਾਮ ਤੇ ਸੁੰਡ ਲੈਣੀ ਆ ਤੁਸੀਂ ਵੀਹ ਗ੍ਰਾਮ। ਸੁੰਡ ਨੂੰ ਆਪਾਂ ਅਦਰਕ ਵੀ ਕਹਿੰਦੇ ਆ, ਉਹਦਾ ਪਾਊਡਰ ਲੈ ਲਓ ਜਾਂ ਫਿਰ ਪਾਊਡਰ ਘਰੇ ਬਣਾ ਲਿਓ। ਵੀਹ ਗ੍ਰਾਮ ਲੈਣਾ ਤੁਸੀਂ ਸੁੰਡ ਦਾ ਪਾਊਡਰ, ਕਾਲਾ ਨਮਕ ਲੈਣਾ ਤੁਸੀਂ ਵੀਹ ਗ੍ਰਾਮ ਤੇ ਦਾਲਚੀਨੀ ਲੈਣੀ ਆ ਤੁਸੀਂ ਵੀਹ ਗ੍ਰਾਮ। ਸਾਰੀਆਂ ਚੀਜ਼ਾਂ ਨੂੰ ਪੀਸ ਕੇ ਪਾਊਡਰ ਬਣਾ ਕੇ ਚੰਗੀ ਤਰ੍ਹਾਂ ਇੱਕ ਕੱਚ ਦੇ ਬਰਤਨ ਵਿੱਚ ਜਾਂ ਸ਼ੀਸ਼ੀ ਵਿੱਚ ਭਰ ਕੇ ਰੱਖ ਲਿਓ। ਫੇਰ ਕੀ ਕਰਨਾ ਭੈਣੋ ਤੇ ਭਰਾਵੋ, ਤੁਸੀਂ ਇੱਕ ਚਮਚਾ ਲੈਣਾ ਹੈ, ਚਮਚੇ ਨੂੰ ਗੈਸ ਦੇ ਸਲੋ ਅੱਗ ਤੇ ਸਿਲੰਡਰ ਤੇ ਗਰਮ ਕਰਨਾ ਹੈ। ਇੰਨਾ ਵੀ ਨਾ ਗਰਮ ਕਰ ਲਿਓ ਕਿਤੇ ਮੂੰਹ ਮਚਾ ਲਿਓ। ਥੋੜਾ ਜਿਹਾ ਹਲਕਾ ਗਰਮ ਕਰਕੇ ਵਿੱਚ ਵਧੀਆ ਕੰਪਨੀ ਦਾ ਸ਼ਹਿਦ ਪਾ ਲਿਓ, ਛੋਟੀ ਮੱਖੀ ਦਾ ਸ਼ਹਿਦ ਕਰੂਗਾ, ਬਹੁਤ ਵਧੀਆ ਕੰਮ ਆਊਗਾ। ਸ਼ਹਿਦ ਪਾ ਕੇ ਜਦੋਂ ਥੋੜਾ ਜਿਹਾ ਠਰ ਜੇ, ਸਾਰੀਆਂ ਚੀਜ਼ਾਂ ਦਾ ਬਣਿਆ ਹੋਇਆ ਪਾਊਡਰ ਇੱਕ ਚੁਟਕੀ ਭਰ ਕੇ ਵਿੱਚ ਪਾ ਲਓ ਤੇ ਸ਼ਾਮ ਨੂੰ ਰੋਟੀ ਖਾਣ ਤੋਂ ਬਾਅਦ ਅੱਧਾ ਘੰਟਾ ਬਾਅਦ ਲੈ ਲਓ। ਤੁਹਾਡੇ ਫੇਫੜਿਆਂ ਦੇ ਵਿੱਚ ਜਿੰਨੀ ਮਰਜ਼ੀ ਬਲਗਲ ਜੰਮੀ ਹੋਵੇ, ਜਿੰਨੀ ਮਰਜ਼ੀ ਖੰਘ ਹੋਵੇ, ਪੁਰਾਣੀ ਤੋਂ ਪੁਰਾਣੀ, ਜਿੰਨੀਆਂ ਮਰਜ਼ੀ ਤੁਸੀਂ ਸ਼ੀਸ਼ੀਆਂ ਪੀਣੀਆਂ ਹੁਣ ਖੰਘ ਨਾ ਹਟਦੀ ਹੋਵੇ, ਖੰਘ ਚੱਕ ਦੂਗਾ, ਫੇਫੜਿਆਂ ਚੋਂ ਬਲਗਲ ਦੂਗਾ ਕੱਢ। ਨੁਕਤਾ ਬਹੁਤ ਵਧੀਆ, ਸੌ ਪਰਸੈਂਟ ਕੰਮ ਕਰੂਗਾ। ਅੱਜ ਹੀ ਬਣਾ ਲਓ ਤੇ ਲੈ ਲਓ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਫੋਲੋ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।